ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਆਏ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਇੰਨੇ ਉਤਸ਼ਾਹ ਦੇ ਨਾਲ ਜਿਹੜੇ ਲੋਕ ਕੌਮ ਨੂੰ ਪਿਆਰ ਕਰਦੇ ਆ ਤੇ ਕੌਮ ਦੇ ਲੀਡਰ ਜਿਹੜੇ ਖੜ੍ਹੇ ਨੇ, ਸਾਰੀ ਕੌਮ ਨੇ ਆਪਣੇ ਇੱਕ ਸਮਰਥਨ ਦੇ ਨਾਲ ਇੱਕ ਲੀਡਰ ਨੂੰ ਖੜ੍ਹਾ ਕੀਤਾ ਵਾ, ਉਹਨਾਂ ਦੀ ਸਪੋਰਟ ਵਾਸਤੇ ਸਾਰੇ ਇੱਥੇ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਧੰਨਵਾਦ। ਬਾਕੀ ਮੈਂ ਪਹਿਲਾਂ ਦੱਸ ਦੇਣਾ ਚਾਹੁੰਦਾ ਕਿ ਇੰਨਾ ਲੋਕਾਂ 'ਚ ਮਸੀਹ ਭਾਈਚਾਰੇ ਪਹਿਲੀ ਵਾਰੀ ਇੰਨਾ ਉਤਸ਼ਾਹ ਦੇਖਿਆ ਜਾ ਰਿਹਾ ਵਾ ਵੀ ਹਾਲੇ ਤੱਕ ਜ਼ਿਲ੍ਹੇ ਗੁਰਦਾਸਪੁਰ ਜਿਹੜਾ ਹੈੱਡਕੁਆਟਰ ਆ, ਨਾ ਇੱਥੇ ਕਾਂਗਰਸ ਦਾ, ਨਾ ਬੀਜੇਪੀ ਦਾ, ਨਾ ਆਮ ਆਦਮੀ ਪਾਰਟੀ ਦਾ, ਕਿਸੇ ਵੀ ਰਵਾਇਤੀ ਪਾਰਟੀ ਦਾ ਇੱਥੇ ਦਫ਼ਤਰ ਨਹੀਂ ਖੁੱਲ੍ਹਿਆ। ਸਭ ਤੋਂ ਪਹਿਲਾਂ ਜਿਹੜਾ ਦਫ਼ਤਰ ਜਿਹੜਾ ਵਾ ਉਹ ਸੋਨੀ ਸਾਹਿਬ ਦਾ ਜਿਹੜਾ ਉਹ ਖੁੱਲ੍ਹ ਗਿਆ ਵਾ ਔਰ ਲੋਕਾਂ ਦਾ ਉਤਸ਼ਾਹ ਤੁਸੀਂ ਵੇਖ ਹੀ ਲਿਆ ਵਾ ਔਰ ਲੋਕੀ ਜਿਹੜੇ ਆ ਉਹ ਇਸ ਵਾਰੀ ਪੂਰਾ ਮਨ ਬਣਾ ਚੁੱਕੇ ਨੇ ਕਿ ਸੋਨੀ ਸਾਹਿਬ ਨੂੰ ਅੱਗੇ ਲੈ ਕੇ ਆਉਣਾ ਵਾ, ਅਸੀਂ ਇਹਨਾਂ ਨੂੰ ਪਾਰਲੀਮੈਂਟ 'ਚ ਪਹੁੰਚਾਉਣਾ ਵਾ, ਕਿਉਂਕਿ ਸਾਡੀ ਹਲਕੇ ਦੇ ਅੰਦਰ ਜਿਹੜੀ ਵੋਟ ਵਾ ਉਹ 3,97,000, ਤਕਰੀਬਨ 4 ਲੱਖ ਦੇ ਲਗਭਗ ਸਾਡੀ ਵੋਟ ਜਿਹੜੀ ਆ ਉਹ ਹੈਗੀ ਆ। ਔਰ ਪਿਛਲੇ 70 ਸਾਲਾਂ ਤੋਂ ਇਹ ਰਵਾਇਤੀ ਪਾਰਟੀਆਂ ਸਾਡੀ ਵੋਟ ਲੈ ਕੇ ਸਾਨੂੰ ਯੂਜ਼ ਕਰਦੀਆਂ ਰਹੀਆਂ ਨੇ, ਪਰ ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ। ਔਰ ਚਲੋ ਕਿਤੇ ਨਾ ਕਿਤੇ ਕਾਂਗਰਸ ਤੇ ਅਕਾਲੀ ਦਲ ਨੇ ਸਾਨੂੰ ਮਾੜਾ ਮੋਟਾ ਚੇਅਰਮੈਨੀਆਂ ਜਾਂ ਅਹੁਦੇ ਦਿੰਦੇ ਰਹੇ ਨੇ, ਲੇਕਿਨ ਹੁਣ ਤੇ ਜਿਹੜੀ ਮੌਜੂਦਾ ਸਰਕਾਰ ਆਈ ਆ, ਇਹਨੇ ਆਉਂਦਿਆਂ ਹੀ ਸਭ ਤੋਂ ਪਹਿਲਾਂ ਜਿਹੜੀਆਂ ਸਾਡੇ ਕੋਲ ਚੇਅਰਮੈਨੀਆਂ ਮਿਲਦੀਆਂ ਸੀ ਮਿਨੋਰਟੀ ਕਮਿਸ਼ਨ ਦੀਆਂ, ਉਹ ਬਿਲਕੁਲ ਖਤਮ ਕਰ ਦਿੱਤੀਆਂ ਨੇ ਔਰ ਕੋਈ ਅਹੁਦਾ ਨਹੀਂ ਦਿੱਤਾ। ਔਰ ਇਹਦੇ ਨਾਲ ਦੀ ਨਾਲ ਹੀ ਮੈਂ ਦੱਸਣਾ ਚਾਹੁੰਦਾ ਕਿ ਜਿੱਥੇ ਕਾਂਗਰਸ ਤੇ ਅਕਾਲੀ ਦਲ ਨੇ ਇੱਕ ਰਵਾਇਤ ਸ਼ੁਰੂ ਕੀਤੀ ਸੀ ਵੱਡਾ ਦਿਨ ਮਨਾਉਣ ਦੀ ਔਰ ਮਨਾਉਂਦੇ ਸੀ, ਲੇਕਿਨ ਇਹ ਜਿਹੜੀ ਸਰਕਾਰ ਆਈ ਆ, ਇਹਨੇ ਆਉਂਦਿਆਂ ਹੀ ਸਭ ਤੋਂ ਪਹਿਲਾਂ ਵੱਡਾ ਦਿਨ ਤੇ ਆਪ ਤੇ ਮਨਾਉਣੋਂ ਰਹੇ, ਇਹਨਾਂ ਨੇ ਉਲਟਾ ਕਹਿ ਤਾ ਵੀ ਇਸ ਵਾਰੀ ਕਿਸੇ ਨੂੰ ਵੀ ਖੁਸ਼ੀਆਂ ਖੇੜਾ ਜਿਹੜਾ ਉਹ ਨਹੀਂ ਮਨਾਉਣ ਦੇਣਾ, ਕਿਉਂਕਿ ਸ਼ਹੀਦੀ ਦਿਵਸ ਵਾ, ਆਪਾਂ ਵੱਡਾ ਦਿਨ ਜਿਹੜਾ ਉਤਸ਼ਾਹ ਨਾਲ ਨਹੀਂ ਮਨਾਉਣ ਦੇਣਾ। ਇਹ ਸਾਰਾ ਇਹ ਤੋਂ ਚਿਹਰਾ ਇਹਨਾਂ ਦਾ ਬੇਨਕਾਬ ਹੋ ਗਿਆ। ਇਹ ਤੋਂ ਸਾਫ਼ ਪਤਾ ਚੱਲਦਾ ਕਿ ਜਿਹੜੀ ਆਮ ਆਦਮੀ ਪਾਰਟੀ ਆ, ਇਹ ਬੀ ਪਾਰਟੀ ਜਿਹੜੀ ਆ ਉਹ ਬੀਜੇਪੀ ਦੀ ਹੈਗੀ ਆ, ਇਹਨਾਂ ਦੇ ਪਿੱਛੇ ਬੀਜੇਪੀ ਕੰਮ ਕਰਦੀ ਪਈ ਆ। ਸੋ ਅਸੀਂ ਸਾਰੇ ਸੋਨੀ ਸਾਹਿਬ ਦੇ ਨਾਲ ਆ ਔਰ ਆਉਣ ਵਾਲੇ ਦਿਨਾਂ 'ਚ ਸੋਨੀ ਸਾਹਿਬ ਨੂੰ ਭਾਰੀ ਬਹੁਮਤ ਨਾਲ ਇਸ ਵਾਰੀ ਮਸੀਹ ਭਾਈਚਾਰਾ ਜਿਤਾਵੇਗਾ।
ਅੱਜ ਦੁਪਹਿਰ ਦੇ ਵੇਲੇ ਆਪ ਸਾਰੀ ਸੰਗਤ ਨੂੰ ਪਿਆਰ ਭਰੀ ਸਲਾਮ ਕਰਦੇ ਹਾਂ ਔਰ ਮੈਂ ਵਿਸ਼ਵਾਸ ਕਰਦੀ ਹਾਂ ਅੱਜ ਪਹਿਲੀ ਵਾਰ ਜਿਹੜੀ ਵੀ ਚੋਣ ਸ਼ੁਰੂ ਹੋਈ ਹੈ ਤੇ ਸਾਡਾ ਪਹਿਲਾ ਉਦਘਾਟਨ ਖੁਦਾ ਦੇ ਦਾਸ ਕਰੇ ਕਰਦੇ ਆ। ਔਰ ਮੈਂ ਪਿਛਲੇ ਸਮੇਂ ਦੇ ਵਿੱਚ ਦੱਸਿਆ ਕਿ ਸਾਡੇ ਪਠਾਨਕੋਟ ਜੀ ਨੇ ਜੋ ਇਕੱਠ ਕੀਤਾ ਹੈ ਕਿ ਜੋ ਮਸੀਹ ਭਾਈਚਾਰਾ ਹੈ, ਬੜੀ ਹੀ ਜ਼ੋਰਾਂ ਤੇ ਸ਼ੋਰਾਂ ਦੇ ਨਾਲ ਦਾਸ ਦਾ ਬੜਾ ਆਦਰ ਕਰਦਾ ਹੈ। ਅਸੀਂ ਮਸੀਹ ਭਾਈਚਾਰਾ ਮਿਲ ਕੇ, ਮੈਂ ਪਹਿਲੇ ਵੀ ਦੱਸਿਆ ਕਿ ਅਸੀਂ ਇਹਨਾਂ ਨੂੰ ਪਾਰਲੀਮੈਂਟ ਤੱਕ ਲੈ ਕੇ ਜਾਵਾਂਗੇ ਔਰ ਮੈਂ ਵਿਸ਼ਵਾਸ ਕਰਦੀ ਹਾਂ ਔਰ ਵਿਸ਼ਵਾਸ ਕਰਦੀ ਹਾਂ ਪ੍ਰਭੂ ਯੀਸ਼ੂ ਮਸੀਹ ਦੇ ਉੱਤੇ ਕਿ ਪ੍ਰਭੂ ਯੀਸ਼ੂ ਮਸੀਹ ਇਹਨਾਂ ਨੂੰ ਲੈ ਕੇ ਜ਼ਰੂਰ ਜਾਣਗੇ।
ਮੈਂ ਪਹਿਲੇ ਵੀ ਤੁਹਾਨੂੰ ਦੱਸਿਆ ਹੈ ਕਿ ਸਾਨੂੰ ਪਹਿਲੇ ਹੀ ਸਰਕਾਰਾਂ ਨੇ ਬੜਾ ਹੀ ਉਲਝਣ ਦੇ ਵਿੱਚ ਰੱਖਿਆ ਹੋਇਆ ਸੀ। ਸਾਨੂੰ ਦੱਸਿਆ ਕਿ ਤੁਹਾਨੂੰ ਹਜ਼ਾਰ ਹਜ਼ਾਰ ਰੁਪਇਆ ਤੁਹਾਡੇ ਖਾਤਿਆਂ ਦੇ ਵਿੱਚ ਆਵੇਗਾ। ਮੈਂ ਪੁੱਛਣਾ ਚਾਹੁੰਦੀ ਉਸ ਸਰਕਾਰ ਨੂੰ, 3 ਸਾਲ ਤੇ ਹੋ ਗਏ ਆ, ਅੱਜ ਤੱਕ ਤੇ ਆਇਆ ਨਹੀਂ। ਜਿਹੜਾ ਬਕਾਇਆ ਆ, ਉਹ ਵੀ ਤੁਸੀਂ ਸਾਨੂੰ ਨਾਲ ਦੇਵੋਗੇ? ਔਰ ਨਾਲ ਨਾਲ ਤੁਸੀਂ ਸੋਚੋਗੇ ਕਿ ਸਾਡੇ ਯੂਥ ਨੂੰ ਇਹਨਾਂ ਨੇ ਬੜਾ ਹੀ ਭੜਕਾਵੇ ਦੇ ਵਿੱਚ ਰੱਖਿਆ ਹੈ ਕਿ ਤੁਸੀਂ ਪੜ੍ਹੋ, ਤੁਹਾਡੇ ਲਈ ਨੌਕਰੀਆਂ ਹੋਵਣਗੀਆਂ। ਜੇ ਨੌਕਰੀਆਂ ਹੁੰਦੀਆਂ ਤੇ ਅੱਜ ਸਾਡਾ ਯੂਥ ਬਾਹਰ ਕੰਮ ਨਹੀਂ ਕਰਦਾ, ਅੱਜ ਵੀ ਅੰਗਰੇਜ਼ਾਂ ਦੀ ਗੁਲਾਮੀ ਨਹੀਂ ਕਰਦਾ। ਸਾਡਾ ਯੂਥ ਅੱਜ ਵੀ ਗੁਲਾਮੀ ਦੇ ਵਿੱਚ ਬੈਠਾ ਬੈਠਾ ਹੋਇਆ ਹੈ। ਮੈਂ ਪੁੱਛਣਾ ਚਾਹੁੰਦੀ ਹਾਂ ਸਰਕਾਰਾਂ ਨੂੰ, ਕਦੋਂ ਸਾਡੇ ਲੋਕਾਂ ਲਈ ਨੌਕਰੀ ਹੋਵੇਗੀ?
ਹਾਂਜੀ, ਮੇਰਾ ਨਾਮ ਪਾਸਟਰ ਰਿੰਕਲ ਅਜੀਜ਼, ਡੇਰਾ ਬਾਬਾ ਨਾਨਕ ਤੋਂ ਆ ਮੈਂ। ਔਰ ਬੜਾ ਵਧੀਆ ਲੱਗਿਆ ਕਿ ਕੋਈ ਪੜ੍ਹਿਆ ਲਿਖਿਆ ਨੌਜਵਾਨ ਮਸੀਹ ਭਰਾ ਜਿਹੜਾ ਹੈ, ਉਹ ਪੋਲੀਟੀਕਲ ਦੇ ਵਿੱਚ ਅੱਗੇ ਆਇਆ। ਵੈਸੇ ਜਿਵੇਂ ਅਸੀਂ ਪਹਿਲਾਂ ਸੁਣਿਆ ਕਿ ਸੋਨੀ ਸਾਹਿਬ ਕਹਿ ਰਹੇ ਸੀ ਕਿ ਪੋਲੀਟੀਕਲ ਆਉਣ ਦੇ ਵਿੱਚ ਜਿਹੜੇ ਪੜ੍ਹੇ ਲਿਖੇ ਲੋਕ ਨੇ, ਉਹ ਡਰਦੇ ਨੇ, ਪਰ ਇਹਨਾਂ ਇੱਕ ਵਧੀਆ ਕਦਮ ਉਠਾਇਆ ਹੈ ਤਾਂ ਕਿ ਨੌਜਵਾਨ ਪੀੜ੍ਹੀ ਨੂੰ ਇੱਕ ਚੰਗੀ ਸੇਧ ਮਿਲ ਸਕੇ ਔਰ ਚੰਗਾ ਜਿਹੜਾ ਪ੍ਰਸ਼ਾਸਨ ਆ ਜਾਂ ਚੰਗਾ ਰਾਜ ਆ ਜਿਹੜਾ ਪੂਰੇ ਹਲਕੇ ਦੇ ਵਿੱਚ ਆ ਸਕੇ। ਹਾਂਜੀ।